ਸਤਿ ਸ਼੍ਰੀ ਅਕਾਲ ਜੀ, JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਅੱਜ ਨਿਹਾਲ ਸਿੰਘ ਵਾਲਾ ਦੇ ਵਿੱਚ ਹੀ ਭਾਰਤ ਬੰਦ ਨੂੰ ਲੈ ਕੇ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਸਮਰਥਨ ਕੀਤਾ ਜਾ ਰਿਹਾ ਤੇ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਜੀ, ਜੋ ਇੱਥੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਉਹਨਾਂ ਦੇ ਵਿੱਚ ਕਿਹੜੀਆਂ ਜਥੇਬੰਦੀਆਂ ਨੇ? ਕਿਉਂਕਿ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਬਹੁਤ ਸਾਰੀਆਂ ਜਥੇਬੰਦੀਆਂ ਅਲੱਗ ਹੋ ਚੁੱਕੀਆਂ ਇੱਕ ਦੂਸਰੇ ਤੋਂ।
ਇਹ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜਾ ਚੌਥਾ ਥੰਮ ਸਾਡੀ ਆਵਾਜ਼ ਮੋਦੀ ਦੇ ਕੰਨਾਂ ਤਾਈਂ ਪਹੁੰਚਾਉਂਦਾ। ਮੈਂ ਜਸਵਿੰਦਰ ਸਿੰਘ, ਭਾਰਤੀ ਕਿਸਾਨ ਯੂਨੀਅਨ ਜਨਰਲ ਸਕੱਤਰ, ਬਲਾਕ ਨਿਹਾਲ ਸਿੰਘ ਵਾਲਾ। ਅੱਜ ਸੰਯੁਕਤ ਮੋਰਚੇ ਦਾ ਜੋ ਸੱਦਾ ਸੀ ਸਾਨੂੰ ਭਾਰਤ ਬੰਦ ਦਾ, ਉਹਦੇ ਤੇ ਅਸੀਂ ਫੁੱਲ ਚੜਾਉਣੇ ਆ। ਅਗਲੀ ਕਾਲ ਜਿਹੜੀ ਸੰਯੁਕਤ ਮੋਰਚੇ ਦੀ ਹੋਊ, ਉਹ ਸਿਰ ਮੱਥੇ ਅਸੀਂ ਸਿਰੇ ਲਾਵਾਂਗੇ। ਜਿਹੜੀ ਸਰਕਾਰ ਸਾਨੂੰ ਕਹਿੰਦੀ ਸੀ ਸੰਯੁਕਤ ਮੋਰਚਾ ਖਿੱਲਰ ਗਿਆ, ਉਹ ਅੱਜ ਭਾਰਤ ਬੰਦ ਦਾ ਸੱਦਾ ਇਹੀ ਸੀਗਾ ਵੀ ਸਾਡੇ ਸਾਰੇ ਝੰਡੇ ਦੇਖ ਲਓ, ਸੰਯੁਕਤ ਮੋਰਚਾ ਸਾਰਾ ਇਕੱਠਾ ਹੈ। ਅੱਗੇ ਨੂੰ ਵੀ ਜਿਹੜਾ ਕੋਈ ਕਾਲ ਦੇਣਗੇ, ਉਹ ਵੀ ਇਕੱਠੇ ਰਹਾਂਗੇ। ਇੱਕ ਤੁਹਾਨੂੰ ਮੈਂ ਇੱਥੇ ਹੋਰ ਦੱਸਣੀ ਚਾਹੁੰਦਾ, ਜੋ ਦਿੱਲੀ ਦੇ ਭਰਾ ਸਾਡੇ ਬੈਠੇ ਆ, ਸੰਘਰਸ਼ ਕਰਦੇ ਆ, ਜੋ ਜ਼ਬਰ ਕਰ ਰਹੀ ਹੈ ਸਰਕਾਰ, ਉਹਦੇ ਤੇ ਅਸੀਂ ਚੇਤਾਵਨੀ ਦਿੰਦੇ ਆ ਵੀ ਜੇ ਜ਼ਬਰ ਕਰਨਗੇ, ਅਸੀਂ ਉਹਨਾਂ ਦੇ ਨਾਲ ਖੜੇ ਆ, ਕੋਈ ਵੀ ਐਕਸ਼ਨ ਕਰਨਾ ਪਿਆ ਕਰਾਂਗੇ। ਜਿਹੜਾ ਉੱਥੇ ਸੱਦੇ ਤੇ ਸਾਨੂੰ ਕਹਿੰਦੇ ਵੀ ਗਏ ਨਹੀਂ, ਉਹ ਤੁਸੀਂ ਸਵਾਲ ਮੈਨੂੰ ਕਰਨਾ, ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ।
ਜੀ ਜੀ ਬਿਲਕੁਲ।
ਅਸੀਂ ਬਿਲਕੁਲ ਇਕੱਠੇ ਆ, ਬਿਨਾਂ ਸੱਦੇ ਤਾਂ ਕਿਸੇ ਦੇ ਵਿਆਹ ਵੀ ਨਹੀਂ ਜਾਂਦਾ। ਕਿਉਂ? ਜੇ ਅਗਰ ਬਿਨਾਂ ਸੱਦੇ ਤੋਂ ਜਾ ਵੜਿਆ ਤਾਂ ਸਾਡੀ ਲੜਾਈ ਪਾਤੀ। ਉਹ ਸਾਡੇ ਹੀ ਭਰਾ, ਸਾਡਾ ਵਾਲੀਆਂ ਮੰਗਾਂ ਐਨ ਬਿਨ ਸਾਡੀ ਵੀ ਮੰਗ ਉਹੀ ਹੈ, ਉਹਨਾਂ ਦੀ ਵੀ ਉਹੀ ਹੈ। ਅਸੀਂ ਇਸ ਕਰਕੇ ਆਹ ਭਾਰਤ ਬੰਦ ਕਰਿਆ 16 ਤਰੀਕ ਦਾ, ਉਹ ਮੁਕੰਮਲ ਤੌਰ ਭਾਰਤ ਸਾਰਾ ਬੰਦ ਹੈ। ਜੋ ਦੁਕਾਨਦਾਰ, ਆੜ੍ਹਤੀਆ, ਸਾਡੇ ਨਾਲ ਸਾਰਾ ਵਰਗ ਖੜਾ ਹੈ। ਮੈਂ ਤੈਨੂੰ ਇੱਥੇ ਥੋੜੀ ਹਟ ਕੇ ਗੱਲ ਕਰਦਾ। ਤਿੰਨ ਵਰਗ ਦੇ ਲੋਕ ਹੈ।
ਜੀ ਬਿਲਕੁਲ।
ਕਿਸਾਨ, ਮਜ਼ਦੂਰ, ਦੁਕਾਨਦਾਰ। ਤਿੰਨ ਵਰਗਾਂ ਤੇ ਜ਼ਿਆਦਾ ਮਾਰ ਪੈਂਦੀ ਹੈ, ਤਿੰਨ ਵਰਗਾਂ ਤੇ ਗਵਰਨਮੈਂਟ ਚੱਲਦੀ ਹੈ, ਸੈਂਟਰ ਗਵਰਨਮੈਂਟ ਹੋਵੇ, ਪੰਜਾਬ ਗਵਰਨਮੈਂਟ ਹੋਵੇ। ਜੇ ਤਿੰਨੇ ਹੀ ਇਹ ਮਰ ਗਏ ਤੇ ਸਰਕਾਰ ਰਾਜ ਕਿਹਦੇ ਤੇ ਕਰਨਗੇ? ਅਸੀਂ ਇਹਨਾਂ ਨੂੰ ਪੂਰਨ ਤੌਰ ਤੇ ਜਿਹੜੀਆਂ ਮੰਗਾਂ ਹੈ, ਉਹ ਤੇ ਅਸੀਂ ਫੁੱਲ ਚੜਾਵਾਂਗੇ। ਜੇ ਅੱਗੇ ਤੋਂ ਸਾਨੂੰ ਕੋਈ ਕਾਲ ਆਊ, ਜਿਵੇਂ ਕੱਲ ਨੂੰ ਉੱਥੇ ਮੀਟਿੰਗ ਲੁਧਿਆਣੇ ਸਾਡੀ ਸੰਯੁਕਤ ਮੋਰਚੇ ਦੀ, ਜੇ ਉੱਥੇ ਕਾਲ ਆਊ ਸਾਨੂੰ ਕੋਈ ਦਿੱਲੀ ਜਾਣ ਦੀ ਜਾਂ ਕੋਈ ਰੇਲਾਂ ਰੋਕਣ ਦੀ, ਅਸੀਂ ਪਿੱਛੇ ਨਹੀਂ ਹਟਦੇ। ਸਾਡੀਆਂ ਤਰਪਾਲਾਂ ਪਾਈਆਂ ਸਾਰੀਆਂ ਟਰਾਲੀਆਂ ਤੇ, ਇੰਨੇ ਮੈਨੂੰ ਸਾਡਾ ਰਾਸ਼ਨ ਬੰਨਿਆ ਪਿਆ, ਅਸੀਂ ਤਿਆਰ ਹੈ, ਲੜਨਾ ਪਿਆ, ਮਰਨਾ ਪਿਆ, ਗੋਲੀ ਖਾਣੀ ਪਈ, ਬਿਲਕੁਲ ਤਿਆਰ।
ਪ੍ਰਧਾਨ ਜੀ, ਤੀਸਰੇ ਦੌਰ ਦੀ ਜਿਹੜੀ ਮੀਟਿੰਗ ਹੋ ਚੁੱਕੀ ਅੱਜ, ਫੇਰ ਵੀ ਜਿਹੜੀ ਉਹ ਬੇਸਿੱਟਾ ਰਹੀ ਔਰ ਸੰਡੇ ਦਾ ਸਮਾਂ ਦਿੱਤਾ ਗਿਆ ਹੈ। ਕਿਸ ਤਰ੍ਹਾਂ ਦੇਖਦੇ ਹੋ ਵਾਰ-ਵਾਰ ਮੀਟਿੰਗ?
ਇਹੀ ਮੈਂ ਤੁਹਾਨੂੰ ਦੱਸਣ ਲੱਗਿਆ ਸੀਗਾ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਸਰਕਾਰ ਨੂੰ ਇਹ ਅਲਰਜੀ ਹੈ ਵੀ ਇਹ ਛੇਤੀ ਇਕੱਠੇ ਹੋ ਗਏ ਨਾ, ਵੀ ਮੰਗਾਂ ਸਾਨੂੰ ਮੰਨਣੀਆਂ ਪੈਣਗੀਆਂ, ਮੰਨਣੀਆਂ ਪੈਣਗੀਆਂ ਵੀ ਇੰਨ ਬਿੰਨ। ਇਹ ਤੁਹਾਨੂੰ ਮੈਂ ਪਹਿਲਾਂ ਦੱਸਦਾ। ਇਹ ਵੋਟਾਂ ਦਾ ਟਾਲ ਮਟੋਲ ਕਰਦੇ ਆ।
ਅਸੀਂ ਵੀ ਸਿਆਣੇ ਆ, ਪਬਲਿਕ ਸਾਰੀ ਸਿਆਣੀ ਆ। ਹੁਣ ਮੀਡੀਆ ਥਾਂ ਥਾਂ ਖਬਰ ਜਾਂਦੀ ਆ, ਹੁਣ ਮੈਂ ਬੋਲਦਾ ਸਾਰੇ ਭਾਰਤ 'ਚ ਜਾਊ ਜਿੱਥੋਂ ਤੱਕ ਦੁਨੀਆ ਬੈਠੀ ਹੁਣ ਜੇ ਮੈਂ ਇੱਥੇ ਝੂਠ ਨਹੀਂ ਮਾਰ ਸਕਦਾ, ਜੋ ਗੱਲ ਇੱਥੇ ਕਹੀ ਆ ਉਹ ਮੈਨੂੰ ਕਹਿਣੀ ਪਊ, ਮੰਨਣੀ ਵੀ ਪਊ।
ਜੀ। ਜੀ।
ਇਹ ਸਰਕਾਰ ਨੂੰ ਇਹੀ ਅਲਰਜੀ ਹੈ ਵੀ ਇਹਨਾਂ ਨੂੰ ਕਿਵੇਂ ਨਾ ਕਿਵੇਂ ਲਾਰੇ ਬੁੱਤੇ ਲਾ ਕੇ, ਵੋਟਾਂ ਨੇੜੇ ਲਿਆ ਕੇ, ਚੋਣ ਜਾਬਤਾ ਲਾ ਕੇ ਤੇ ਅਸੀਂ ਕਾਨੂੰਨ ਉਵੇਂ ਲਾਗੂ ਕਰ ਦਈਏ। ਉਹ ਅਸੀਂ ਵੀ ਜਾਣਦੇ ਹਾਂ ਅਸੀਂ ਚੰਡਾਲ ਵਾਂਗੂ ਖੜੇ ਹਾਂ, ਜਿੱਥੇ ਵੀ ਸਾਨੂੰ ਕਾਲ ਆਊ, ਕੋਈ ਮੋਰਚਾ ਟੁੱਟਿਆ ਨਹੀਂ।
ਜੀ।
ਹਾਂ, ਸਾਡੇ ਗਿਲੇ ਸ਼ਿਕਵੇ ਹੁੰਦੇ ਆ, ਟੋਟੀ ਮਤਭੇਦ ਆਪਣੇ ਭਰਾ ਉਹਨਾਂ ਦਾ ਨਹੀਂ ਰਲਦੀ, ਉਹ ਵੀ ਸਾਡੇ ਭਰਾ, ਅਸੀਂ ਖੜੇ ਆ ਉਹਨਾਂ ਨਾਲ, ਕੋਈ ਵੀ ਐਕਸ਼ਨ ਕਰਨਾ ਪਿਆ ਅਸੀਂ ਨਾਲ ਖੜਾਂਗੇ।
ਆਖਰੀ ਸਵਾਲ ਪ੍ਰਧਾਨ ਜੀ, ਅੱਜ ਸ਼ੰਭੂ ਬਾਰਡਰ ਤੇ ਜਿਹੜੀ ਇੱਕ ਦੁਖਦ ਖਬਰ ਸਾਹਮਣੇ ਆਈ ਹੈ ਕਿ ਇੱਕ ਕਿਸਾਨ ਆਗੂ ਦੀ ਦਿਲ ਦਾ ਦੌਰਾ ਕਾਰਨ ਜਿਹੜੀ ਸ਼ਹੀਦੀ ਹੋ ਗਈ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਇਹ ਤਾਂ ਹੁਣ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਤਾ, ਜਿਹੜੀ ਸ਼ਹਾਦਤ ਕਰਦੀ ਹੈ ਗਵਰਨਮੈਂਟ, ਇਹ ਬਹੁਤ ਮਾੜੀ ਘਟਨਾ ਹੈ। ਇਹ ਤਾਂ ਐਂ ਬਣਾਈ ਬੈਠੇ ਜਿਵੇਂ ਅਸੀਂ ਪਾਕਿਸਤਾਨ ਜਾਂਦੇ ਹੁੰਦੇ ਹਾਂ।
ਬਿਲਕੁਲ।
ਅਸੀਂ ਉਹੀ ਜ਼ਿਮੀਂਦਾਰ ਹਾਂ। ਦੇਖੋ, ਪਹਿਲਾਂ 20 ਮਣ ਦਾਣੇ ਹੁੰਦੇ ਸੀ, ਸਾਡਾ ਸਾਰਾ ਵਰਗ ਮਜ਼ਦੂਰ, ਆੜ੍ਹਤੀਏ, ਦੁਕਾਨਦਾਰ, ਸਾਡਾ ਭਰਪਾ ਇਹਨਾਂ ਨੇ ਖਤਮ ਕਰਿਆ।
ਜੀ।
ਸਾਨੂੰ ਆ ਖਣੀ ਪੁੱਠਾ ਸਿੱਧਾ ਕਿਧਰੋਂ ਬੀਜ ਲਿਆਂਦਾ ਝੋਨੇ ਦਾ, ਨਾਲੇ ਤਾਂ ਅਸੀਂ ਪਾਣੀ ਬਰਬਾਦ ਕਰ ਲਿਆ, ਨਾਲੇ ਸਾਡਾ ਜਿਹੜਾ ਭਾਈ ਦਾ ਸਾਂਝ ਸੀਗੀ ਕਿਸਾਨ ਮਜ਼ਦੂਰ ਦੀ, ਆੜ੍ਹਤੀਏ ਦੀ, ਅਸੀਂ 20 ਮਣ ਦਾਣਿਆਂ ਨਾਲ ਸੌਖੀ ਰੋਟੀ ਖਾਂਦੇ ਸੀ। ਸਾਨੂੰ ਇਹੋ ਜਿਹੇ ਭੰਬਲ ਭੂਸੇ ਚ ਪਾ ਕੇ ਇਹਨਾਂ ਨੇ ਨਾਲੇ ਸਾਡਾ ਪਾਣੀ ਖੋਹ ਲਿਆ, ਨਾਲੇ ਸਾਡੀ ਆਹ ਭਾਈਚਾਰਾ ਤੋੜਤਾ ਆੜ੍ਹਤੀਏ ਦਾ, ਮਜ਼ਦੂਰ ਦਾ। ਜੇ ਸਾਨੂੰ ਉਹੀ ਫਸਲਾਂ ਹੁੰਦੀਆਂ, ਅਸੀਂ 20 ਮਣ ਦਾਣਿਆਂ ਤੇ ਖੁਸ਼ ਸੀ, ਮਜ਼ਦੂਰ ਵੀ ਖੁਸ਼ ਸੀ, 50 ਰੁਪਏ ਦਿਹਾੜੀ ਕਰਕੇ ਉਹ ਖੁਸ਼ ਸੀਗਾ। ਅੱਜ ਉਹਨੂੰ 500 ਆ, ਦੇਖੋ ਕਿੰਨਾ ਦੁਖੀ ਹੈ। ਅਸੀਂ 20 ਮਣ ਦਾਣਿਆਂ ਤੇ ਖੁਸ਼ ਸੀਗੇ, ਅੱਜ ਅਸੀਂ 150 ਮਣ ਦਾਣੇ ਕਰਤੇ। ਇਹ ਪੂੰਜੀਪਤੀਆਂ ਦਾ ਢਿੱਡ ਭਰਤਾ ਤੇ ਅਸੀਂ ਕੀ ਗਲਤੀ ਕਰਤੀ ਜਿਹੜਾ ਸਾਨੂੰ ਇਹ ਪੁੱਠੇ ਕਾਨੂੰਨ ਬਣਾ ਬਣਾ ਦਿੰਦੇ ਆ?
ਜੀ।
ਸਾਨੂੰ ਜਿਵੇਂ ਕਾਨੂੰਨ ਹੈਗੇ ਪਹਿਲਾਂ, ਖਰੀਦ ਗਰੰਟੀ ਦੇ ਆ, ਕੋਈ ਵੀ ਕਾਨੂੰਨ ਆ ਉਸੇ ਤਰ੍ਹਾਂ ਰਹਿਣ। ਸਾਨੂੰ ਜਾਂ ਦੰਦੀ ਵੱਢਦੇ ਆ, ਇਹ ਕਿਉਂ ਸਾਨੂੰ? ਜੇ ਆ ਮੇਰੇ ਹੁਣ ਝੱਗੀ ਪਾਈ ਵੀ ਹੈ, ਜੇ ਤੂੰ ਕਹੇ ਪੁੱਠੀ ਕਰਕੇ ਪਾ, ਮੈਂ ਕਮਲਾ?
ਜੀ।
ਜਦੋਂ ਮੈਨੂੰ ਪਾਉਣੀ ਆਉਂਦੀ ਆ ਮੈਂ ਜਾਣਦਾ। ਜਾਂ ਤੂੰ ਮੈਨੂੰ ਕਹੇ ਯਾਰ ਮੇਰਾ ਕੋਈ ਪੈਂਟ ਕੋਟ ਪਾ ਲਾ, ਮੈਂ ਕਿਵੇਂ ਪਾ ਲੂੰ?
ਜੀ।
ਜਦੋਂ ਮੈਂ ਪਾਉਣਾ ਹੀ ਕੁੜਤਾ ਪਜਾਮਾ।
ਜੀ, ਬਿਲਕੁਲ।
ਇਹ ਜੇ ਸਾਨੂੰ ਪੁੱਠੇ ਸਿੱਧੇ ਸਵਾਲ ਨਾ ਕਰਨ, ਅਸੀਂ ਬਿਲਕੁਲ ਇੱਕ ਇੱਕ ਹੈ, ਇੰਨ ਬਿੰਨ ਉਵੇਂ ਹੀ ਖੜੇ ਆ, ਉਸੇ ਤਰ੍ਹਾਂ ਮੋਰਚਾ ਉਵੇਂ ਰਹੂ, ਸੰਯੁਕਤ ਮੋਰਚਾ ਇਕੱਠਾ।
ਸੋ ਦਰਸ਼ਕੋ, ਆਮ ਪਬਲਿਕ ਦੀ ਗੱਲ ਕਰੀਏ ਤਾਂ ਇੱਥੇ ਬਹੁਤ ਸਾਰੇ ਲੋਕ ਮੌਜੂਦ ਨੇ। ਸਾਡੇ ਨਾਲ ਨਿਰਭੈ ਸਿੰਘ ਦਾਰਾ, ਜੋ ਕਿ ਇੱਕ ਦੁਕਾਨਦਾਰ ਨੇ, ਉਹ ਵੀ ਮੌਜੂਦ ਨੇ। ਦੇਖੋ ਜੀ, ਕਿਸਾਨ ਆਗੂਆਂ ਨੇ ਗੱਲ ਕੀਤੀ ਆ ਕਿ ਤਿੰਨ ਤਰ੍ਹਾਂ ਦੀ ਕੈਟਾਗਰੀ ਆ, ਮਜ਼ਦੂਰ, ਵਪਾਰੀ ਤੇ ਕਿਸਾਨ। ਤੇ ਕਿਸਾਨਾਂ ਦੇ ਲਈ ਇਹਨਾਂ ਨੇ ਜਿਹੜਾ ਕਾਨੂੰਨ ਪਾਸ ਕੀਤਾ, ਉਹਦੇ ਤੇ ਫਿਰ ਦੁਬਾਰਾ ਜਿਹੜਾ ਮੋਰਚਾ ਖੋਲ੍ਹਣ ਜਾ ਰਹੇ ਨੇ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੇ ਇਹ ਕਾਲੇ ਕਾਨੂੰਨ ਹੈ, ਇਹ ਵੈਸੇ ਇਕੱਲੇ ਕਿਸਾਨਾਂ ਵਾਸਤੇ ਨਹੀਂ, ਛੋਟੇ ਮਜ਼ਦੂਰਾਂ ਵਾਸਤੇ, ਆਮ ਜਨਤਾ ਵਾਸਤੇ ਬਹੁਤ ਗਲਤ ਹੈ। ਅਗਲੀ ਗੱਲ ਜਿਹੜੀ ਸਭ ਨੂੰ ਦੁੱਖ ਵਾਲੀ ਗੱਲ ਆ, ਕਿਸਾਨ ਸਾਡੇ ਦੇਸ਼ ਦੇ ਆ, ਸਾਡੇ ਆਪਦੇ ਆ, ਇਹਨਾਂ ਨੂੰ ਦਿੱਲੀ ਜਾਣਾ ਜਿਹੜਾ ਸਾਡਾ ਸੰਵਿਧਾਨਕ ਹੱਕ ਆ, ਇਹਨਾਂ ਨੂੰ ਉੱਥੇ ਰੋਕ ਲਿਆ। ਕਿਸਾਨਾਂ ਨੂੰ ਰੋਕ ਕੇ ਜਿਵੇਂ ਕੋਈ ਦੁਸ਼ਮਣ ਦੇਸ਼ ਦੇ ਲੋਕ ਹੋਣ, ਇਸ ਤਰ੍ਹਾਂ ਇਹਨਾਂ ਤੇ ਅਥਰੂ ਗੈਸ ਹੈ, ਇਹਨਾਂ ਤੇ ਹਮਲੇ ਕਰ ਰਹੇ ਆ, ਜ਼ਖਮੀ ਕਰ ਰਹੇ ਆ ਇਹਨਾਂ ਨੂੰ। ਇਹ ਮੋਦੀ ਸਰਕਾਰ ਦੇ ਜਿਹੜਾ ਜਿਹੜੀ ਹੈਗਾ ਇਹਨਾਂ ਵਾਸਤੇ ਬਹੁਤ ਮਾੜਾ ਹੈ ਤੇ ਇਹ ਇਹਨਾਂ ਦੀ ਜਿਹੜੀ ਅਰਥੀ ਦਾ ਕਿੱਲ ਬਣ ਜਾਣਾ ਜੇ ਇਹਨਾਂ ਨੇ ਕਿਸਾਨਾਂ ਦੀ ਗੱਲ ਨਾ ਸੁਣੀ।
ਇਸਕੋ ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਕਿਸਾਨ ਬਿਲਕੁਲ ਇੱਕ ਨੇ, ਸੰਯੁਕਤ ਕਿਸਾਨ ਮੋਰਚਾ ਸਾਰੇ ਇੱਕ ਨੇ, ਤਾਂ ਜਿਹੜੀ ਕੇਂਦਰ ਸਰਕਾਰ ਆ ਵਾਰ-ਵਾਰ ਜਿਹੜੇ ਇਦਾਂ ਦੇ ਕਾਲੇ ਕਾਨੂੰਨ ਲਿਆ ਕੇ ਉਹਨਾਂ ਨੂੰ ਪਰੇਸ਼ਾਨ ਨਾ ਕਰੇ, ਕਿਉਂਕਿ ਸਾਰੇ ਅੱਜ ਕੱਲ ਪੜ੍ਹੇ ਲਿਖੇ ਨੇ, ਸੋਸ਼ਲ ਮੀਡੀਆ ਤੇ ਤਮਾਮ ਖਬਰਾਂ ਜਿਹੜੀਆਂ ਨਸ਼ਰ ਹੋ ਰਹੀਆਂ ਨੇ। ਤਾਂ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਨਿਹਾਲ ਸਿੰਘ ਵਾਲਾ ਦੇ ਵਿੱਚ ਤਮਾਮ ਜਥੇਬੰਦੀਆਂ ਇੱਥੇ ਮੌਜੂਦ ਨੇ, ਤਾਂ ਇਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਸਾਰੇ ਕਿਸਾਨ ਯੂਨੀਅਨਾਂ ਇੱਕ ਨੇ ਤੇ ਬਹੁਤ ਜਲਦ ਜੋ ਅਗਲੀ ਮੀਟਿੰਗ ਆ ਗਈ ਉਹਦੇ ਵਿੱਚ ਦੇਖਣਾ ਹੋਵੇਗਾ ਕੀ ਰਿਜ਼ਲਟ ਨਿਕਲਦੇ ਨੇ। ਸੋ ਹੋਰ ਅਪਡੇਟਸ ਲਈ ਬਣੇ ਰਹੋ JVS time ਦੇ ਨਾਲ।